ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਯਾਨੀ ਕਿ ਕੱਲ ਸਰਦਾਰ ਸੁਖਬੀਰ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਇੱਕ ਬੜਾ ਵੱਡਾ ਦਿਲ ਦਿਖਾਉਂਦਿਆਂ ਹੋਇਆਂ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਰ ਬਹੁਤ ਸਾਰੇ ਉੱਥੇ ਸਿੱਖ ਜਥੇਬੰਦੀਆਂ ਵੀ ਸੀ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਸਮੁੱਚੇ ਸਿੱਖ ਜਗਤ ਕੋਲੋਂ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਗੁਰੂ ਹਰਗੋਬਿੰਦ ਰਾਏ ਪਾਤਸ਼ਾਹ ਛੇਵੀਂ ਮੀਰੀ ਪੀਰੀ ਦੇ ਮਾਲਕ ਦੇ ਸਥਾਨ ਤੇ ਮਾਫੀ ਮੰਗੀ ਹੈ ਕਿ ਪਿਛਲੇ ਦਿਨਾਂ 'ਚ ਜੋ ਉਹਨਾਂ ਕੋਲੋਂ ਜਾਣੇ ਅਣਜਾਣੇ 'ਚ ਭੁੱਲਾਂ ਹੋਈਆਂ ਸੀ, ਉਹ ਸਾਰੇ ਪੰਥ ਕੋਲੋਂ ਤੇ ਸਾਰਿਆਂ ਕੋਲੋਂ ਇਸ ਗੱਲ ਦੀ ਮਾਫੀ ਮੰਗਦੇ ਹਨ। ਮੈਂ ਕਹਾਂਗਾ ਕਿ ਇਹ ਇੱਕ ਬੜਾ ਵੱਡਾ ਉਹਨਾਂ ਨੇ ਦਿਲ ਦਿਖਾ ਦਿਖਾ ਦਿਖਾਇਆ ਹੈ ਸਾਰਿਆਂ ਨੂੰ ਕਿ ਆਪਾਂ ਕਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਸੱਤ ਅੱਠ ਸਾਲ ਤੋਂ ਵੇਰੂ ਖੇਰੂ ਹੋਏ ਸੀ ਤੇ ਉਹਨਾਂ ਨੇ ਵੀ ਸਮਝ ਲਿਆ, ਸੁਖਬੀਰ ਸਿੰਘ ਬਾਦਲ ਨੇ ਵੀ, ਕਿ ਜਦ ਤੱਕ ਅਸੀਂ ਇਕੱਠੇ ਨਹੀਂ ਹੋਵਾਂਗੇ ਸਾਡਾ ਕੋਈ ਵੀ ਮਸਲਾ ਹੱਲ ਨਹੀਂ ਹੋਣਾ ਤੇ ਨਾ ਸਾਡੇ ਸਿਆਸਤ 'ਚ ਕੁਛ ਪੱਲੇ ਪੈਣਾ। ਸੋ ਦੇਰ ਆਏ ਦਰੁਸਤ ਵਾਲੀ ਗੱਲ ਹੋਈ ਏ। ਮੈਂ ਕਹਾਂਗਾ ਮੈਂ ਉਹਨਾਂ ਦੇ ਇਸ ਫੈਸਲੇ ਦਾ ਸਵਾਗਤ ਵੀ ਕਰਦਾ ਤੇ ਬਾਕੀ ਜਿਹੜੀ ਉਹਨਾਂ ਨੇ ਅਪੀਲ ਕੀਤੀ ਹੈ ਸਾਰੀਆਂ ਪਾਰਟੀਆਂ ਨੂੰ ਜਿਹੜੇ ਉਹਨਾਂ ਨੂੰ ਛੱਡ ਗਏ ਸੀ akalidal ਦੇ ਵਿੱਚ, ਪੁਰਾਣੇ ਸਮੇਂ ਤੋਂ ਜਿਹੜੇ ਨਾਲ ਜੁੜੇ ਹੋਏ ਸੀ, ਜਿਹੜੇ ਜਨਮੇ ਹੀ akalidal ਦੇ ਵਿੱਚ ਸੀ, ਤੇ ਉਹਨਾਂ ਸਾਰਿਆਂ ਨੂੰ ਉਹਨਾਂ ਨੇ ਬੜੀ ਇੱਕ ਭਾਵੁਕ ਅਪੀਲ ਕੀਤੀ ਤੇ ਸਾਰਿਆਂ ਕੋਲੋਂ ਮਾਫੀ ਵੀ ਮੰਗੀ ਹੈ। ਤੇ ਹੁਣ ਇਹ ਦੇਖਣਾ ਉਹਨਾਂ ਸਾਰਿਆਂ ਨੇ ਕਿ ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ ਦਸਾਂ ਵੀਹਾਂ ਦਿਨਾਂ 'ਚ ਜਾਂ ਦੋ ਚੌਂ ਦਿਨਾਂ 'ਚ ਕੀ ਫੈਸਲਾ ਲੈਣਾ ਕਿ ਆਪਾਂ ਜਿਹੜੀ ਉਹਨਾਂ ਨੇ ਸਾਡੇ ਕੋਲੋਂ ਆਸ ਰੱਖੀ ਏ ਉਸ ਆਸ 'ਤੇ ਪੂਰੇ ਉਤਰੀਏ ਉਤਰਦੇ ਆ ਜਾਂ ਨਹੀਂ ਉਤਰਦੇ। ਜਿਸ ਤੱਕ ਸਾਡੀ ਪਾਰਟੀ ਦਾ ਸ਼੍ਰੋਮਣੀ akalidal ਸੰਯੁਕਤ ਆ, ਉਹਦਾ ਕੱਲ੍ਹ ਢੀਂਡਸਾ ਸਾਹਿਬ ਨੇ ਬੜਾ ਸਪਸ਼ਟ ਕਰ ਦਿੱਤਾ ਕਿ ਅਸੀਂ ਆਪਣੇ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਬੁਲਾ ਕੇ ਉਹਦੇ 'ਚ ਉਹ ਫੈਸਲਾ ਕਰਾਂਗੇ। ਉਹਨਾਂ ਨੇ ਸਵਾਗਤ ਵੀ ਕੀਤਾ ਸਰਦਾਰ ਸੁਖਬੀਰ ਸਿੰਘ ਜੀ ਦੇ ਇਸ ਫੈਸਲੇ ਦਾ ਤੇ ਨਾਲ ਉਹਨਾਂ ਨੇ ਕਿਹਾ ਵੀ ਅਸੀਂ ਬੁਲਾ ਕੇ ਮੀਟਿੰਗ ਫੈਸਲਾ ਕਰਾਂਗੇ, ਜੋ ਮੀਟਿੰਗ ਵਿੱਚ ਸਾਰਿਆਂ ਦੀ ਰਾਏ ਦੇ ਨਾਲ ਫੈਸਲਾ ਬਣੇਗਾ ਹੋਵੇਗਾ ਉਹਦੇ ਮੁਤਾਬਕ ਹੀ ਅੱਗੋਂ ਰਲੇਵੇਂ ਦੀ ਗੱਲ ਕੀਤੀ ਜਾਵੇਗੀ ਜਾਂ ਜੋ ਫੈਸਲਾ ਹੋਏਗਾ ਉਹ ਉਹਦੇ ਮੁਤਾਬਕ ਹੀ ਚੱਲਿਆ ਜਾਏਗਾ। ਕਿਉਂਕਿ ਸਾਡੀ ਪਾਰਟੀ ਦਾ ਇੱਕ ਬੜਾ ਵਧੀਆ ਸਰਦਾਰ ਸੁਖਬੀਰ ਸਿੰਘ ਸੌਰੀ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਦਾ ਇੱਕ ਬੜਾ ਵਧੀਆ ਸ਼ੁਰੂ ਤੋਂ ਵਿਵਹਾਰ ਰਿਹਾ ਕਿ ਉਹਨਾਂ ਨੇ ਕੋਈ ਵੀ ਫੈਸਲਾ ਇਕੱਲਿਆਂ ਨਹੀਂ ਲਿਆ, ਹਮੇਸ਼ਾ ਹੀ ਉਹ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨਾਲ ਸਲਾਹ ਕਰਕੇ ਫੈਸਲਾ ਲੈਂਦੇ ਨੇ। ਤੇ ਮੈਂ ਕਹਾਂਗਾ ਕਿ ਆਉਣ ਵਾਲਾ ਸਮਾਂ ਜਿਹੜਾ ਉਹ akalidal ਵਾਸਤੇ ਵਧੀਆ ਹੀ ਹੋਏਗਾ।
ਕਿਉਂਕਿ ਅੱਜ punjab ਦੇ ਜਿਹੜੇ ਮਸਲੇ ਨੇ ਉਹ ਇੱਕੋ ਇੱਕ punjab ਦੀ ਖੇਤਰੀ ਪਾਰਟੀ ਸ਼੍ਰੋਮਣੀ akalidal ਹੈ ਜਿਹੜਾ ਹੱਲ ਕਰਾ ਸਕਦਾ ਹੈ। ਲੇਕਿਨ ਜਦੋਂ ਅਸੀਂ ਇਕੱਠੇ ਨਾ ਹੋਵਾਂਗੇ ਤੇ ਫਿਰ punjab ਦਾ ਕੋਈ ਮਸਲਾ ਹੱਲ ਨਹੀਂ ਹੋਣਾ ਤੇ ਵਿਰੋਧੀਆਂ ਨੇ ਇਹਦੇ ਫਾਇਦੇ ਲੈਂਦੇ ਰਹਿਣਾ ਹੈਗਾ। ਸੋ ਮੈਂ ਤੇ ਇਹੋ ਹੀ ਚਾਹਾਂਗਾ ਕਿ ਇਹ ਮੇਰਾ ਪਰਸਨਲ ਵਿਚਾਰ ਹੈ ਕਿ ਜਿੱਥੇ ਤੱਕ ਹੋ ਸਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਰਿਆਂ ਨੂੰ ਗਿਲੇ ਸ਼ਿਕਵੇ ਭੁਲਾ ਕੇ ਇਕੱਠੇ ਹੋਣਾ ਚਾਹੀਦਾ, ਤਾਂ ਕਿ ਦੇਖੋ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਕੈਦੀ ਨੇ ਉਹ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ, ਉਹ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਸਰਕਾਰਾਂ ਛੱਡ ਨਹੀਂ ਰਹੀਆਂ, ਕਿਉਂਕਿ ਸਿੱਖ ਕੌਮ ਵੱਲੋਂ, ਸਿੱਖ ਪੰਥ ਵੱਲੋਂ, ਸ਼੍ਰੋਮਣੀ akalidal ਵੱਲੋਂ ਇੱਕ ਵੱਡਾ ਦਬਾਅ ਨਹੀਂ ਬਣਾ ਸਕੇ ਉਹਨਾਂ 'ਤੇ। ਸੋ ਇਹ ਤਾਂ ਹੀ ਬਣੇਗਾ ਜਦੋਂ ਸਾਰੇ ਅਸੀਂ ਇਕੱਠੇ ਹੋਵਾਂਗੇ ਤੇ ਫਿਰ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ, ਨਾ ਹੀ ਕੋਈ ਦੁਨੀਆ ਦੇ ਇਤਿਹਾਸ ਦੇ ਵਿੱਚ ਇਹੋ ਜਿਹੀ ਮਿਸਾਲ ਹੈ ਕਿ ਸਜ਼ਾਵਾਂ ਭੁਗਤ ਚੁੱਕਿਆਂ ਨੂੰ ਛੱਡਿਆ ਨਾ ਜਾਵੇ। ਇਹ ਤੇ ਇੱਕ ਸਾਡੇ ਨਾਲ ਧੱਕਾ ਵੀ ਹੋ ਰਿਹਾ ਤੇ ਇਸ ਧੱਕੇ ਦੇ ਖਿਲਾਫ ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਤੇ ਮੈਂ ਤੇ ਇਹ ਵੀ ਮੇਰੀ ਰਾਏ ਕਿ ਵੀਹ ਤਰੀਕ ਨੂੰ ਜਿਹੜਾ ਉੱਥੇ ਉਹ ਇਕੱਠ ਕਰ ਰਹੇ ਆ, ਅ, ਦਿੱਲੀ ਦੇ ਵਿੱਚ, ਸਾਨੂੰ ਵੀ ਸਾਰਿਆਂ ਨੂੰ ਉਹ, ਕਿਉਂਕਿ ਸਿੱਖ ਕੌਮ ਦਾ ਸਾਂਝਾ ਕਾਜ ਹੈ, ਉਹਦੇ ਸਾਰੇ ਮਤਭੇਦਾਂ ਤੋਂ ਉੱਪਰ ਉੱਠ ਕੇ ਸਾਨੂੰ ਸਾਰਿਆਂ ਨੂੰ ਉਹਦੇ 'ਚ ਹਿੱਸਾ ਲੈਣਾ ਚਾਹੀਦਾ ਤੇ ਸਾਨੂੰ ਉੱਥੇ ਜਾ ਕੇ ਆਵਾਜ਼ ਉਠਾਉਣੀ ਚਾਹੀਦੀ ਹੈ। ਸੋ ਮੈਂ ਆਸ ਕਰਦਾ ਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਸਾਡਾ ਸਾਰਿਆਂ ਦਾ, ਪੰਥ ਦਾ ਬੜਾ ਉਜਵਲ ਹੋਏਗਾ ਔਰ ਵੱਡੀਆਂ ਵੱਡੀਆਂ ਇਹੀ ਮੱਲਾਂ ਮਾਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।